ਸਾਹਾਂ ਦਾ ਭਾਰ ਲਈ ਫਿਰਦੇ ਆ, ਪਤਾ ਨਹੀਂ ਲੁੱਟ ਲੁੱਟ ਕੇ ਆਹ ਵੀ ਮੈਨੂੰ ਦੇ ਦਿਓ, ਆਹ ਵੀ ਮੈਨੂੰ ਦੇ ਦਿਓ, ਕਿੱਥੇ ਲੈ ਕੇ ਜਾਣਾ ਜਨਾਬ? ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ ਅੱਸੀ ਸਾਲ ਕਾ। ਪਤਾ ਨਹੀਂ ਕੱਲ ਨੂੰ ਹੋਣਾ ਨਹੀਂ ਹੋਣਾ, ਪਰ ਮਾਰੋ ਠੱਗੀਆਂ ਇੱਧਰ ਨੂੰ, ਆ ਜਾ ਤੂੰ ਆ ਜਾ, ਕਿੱਥੇ ਲੈ ਜਾਓਗੇ? ਨਾਲ ਲੈ ਜਾਓਗੇ? ਸੋ ਸਭ ਤੋਂ ਵੱਡੀ ਗੱਲ ਹੈ, ਜਿਹੜੇ ਅਹੁਦੇ ਤੇ ਬੈਠੋਗੇ, ਜਿਹੜਾ ਬੰਦਾ ਤੁਹਾਡੇ ਕੋਲੇ ਆਊਗਾ ਨਾ ਕੋਈ ਕੰਮ ਕਰਾਉਣ, ਕੋਈ ਇਨਵੈਸਟੀਗੇਸ਼ਨ 'ਚ ਕੋਈ ਆਪਣਾ ਇਨਸਾਫ ਲੈਣ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਾ ਕੇ ਆਊਗਾ ਸਵੇਰੇ, ਅਰਦਾਸ ਕਰੂਗਾ, ਹੇ ਪ੍ਰਮਾਤਮਾ ਕੋਈ ਚੰਗਾ ਬੰਦਾ ਬੈਠਾ ਹੋਵੇ ਕੁਰਸੀ ਤੇ, ਅੱਜ ਇਨਸਾਫ ਮਿਲ ਜੇ, ਦਿਲ ਨੂੰ ਸਕੂਨ ਮਿਲ ਜੂ। ਤੇ ਜੇ ਤੁਸੀਂ ਮੂਡ ਖਰਾਬ 'ਚ ਬੈਠੇ ਹੋ, ਭਗਾ ਕੇ ਮਾਰੀ ਉਹਦੀ ਅਰਜੀ, ਬਾਬਾ ਰੋਜ਼ ਹੀ ਆ ਜਾਣਾ ਮੂੰਹ ਚੱਕ ਕੇ, ਇਹ ਨਹੀਂ ਕੰਮ ਹੋਣਾ ਤੇਰਾ, ਫਿਰ ਸਮਝ ਲਓ ਤੁਸੀਂ ਪਰਮਾਤਮਾ ਦੀ ਜਿਹੜੀ ਅਰਦਾਸ ਸੀ ਉਹਨੇ ਕੀਤੀ ਸੀ, ਉਹ ਮੋੜਤੀ ਤੁਸੀਂ, ਅਸੀਸ ਨਹੀਂ ਲਈ ਤੁਸੀਂ। ਜੇ ਤੁਸੀਂ ਕਹਤਾ ਬਾਬਾ ਜੀ ਕੋਈ ਗੱਲ ਨਹੀਂ, ਇੱਕ ਕਾਗਜ਼ ਜਾਂ ਘੱਟ ਹੈ, ਮੈਂ ਅਸੀਂ ਇੱਥੇ ਪੂਰੀ ਕਰ ਦਿੰਦੇ ਹਾਂ, ਮੈਂ ਉੱਥੋਂ ਦੂਜੇ ਦਫ਼ਤਰ ਤੋਂ ਕਰਾ ਲੈਂਦਾ, ਤੁਸੀਂ ਚਾਹ ਪਾਣੀ ਪੀਓ, ਅਸੀਂ ਕਰਾਉਂਦੇ ਹਾਂ ਜੀ ਕੰਮ। ਤੇ ਉਹ ਬੰਦਾ ਸ਼ਾਮ ਨੂੰ ਫਿਰ ਗੁਰਦੁਆਰੇ ਜਾਊਗਾ, ਦਫ਼ਤਰ 'ਚੋਂ ਜਾਂਦਾ ਹੋਇਆ, ਉੱਥੇ ਕਹੂਗਾ ਵਾਹ ਪਰਮਾਤਮਾ ਤੇਰੇ ਹੀ ਰੂਪ ਬੈਠਾ ਸੀ, ਇਸ ਪਰਿਵਾਰ ਨੂੰ, ਇਹਦੇ ਇਸ ਬੰਦੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਤਰੱਕੀਆਂ ਬਖਸ਼। ਆਹ ਮਿਲੂਗਾ ਫਿਰ ਤੁਹਾਨੂੰ। ਔਰ ਜਿਹੜੀਆਂ ਆਹ ਦੁਆਵਾਂ ਨੇ, ਜਿਹੜੀਆਂ ਆਹ ਅਸੀਸਾਂ ਨੇ, ਇਹਨਾਂ ਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਨਾਂ ਚੀਜ਼ਾਂ ਦਾ, ਦੁਆਵਾਂ ਦਾ, ਅਸੀਸਾਂ ਦਾ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਕੁਰਸੀ ਤੇ ਬੈਠੋਗੇ ਉਸ ਕੁਰਸੀ ਦਾ ਮਾਣ ਵਧਾਇਓ, ਉਸ ਕੁਰਸੀ ਦੀ ਇੱਜ਼ਤ ਵਧੇ, ਉਹ ਕੁਰਸੀ ਤੁਹਾਡੇ ਨਾਂ ਕਰਕੇ ਜਾਣੀ ਜਾਵੇ। Elon musk ਬਹੁਤ ਅਮੀਰ ਬੰਦਾ ਦੁਨੀਆ ਦਾ, ਟੈਸਲਾ ਵਾਲਾ ਜਿਹੜਾ ਨੰਬਰ ਵਨ ਅਮੀਰ ਹੈ ਇਸ ਵਕਤ Elon musk. ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਦਿੱਤਾ ਉਹਨੇ, ਅਸਤੀਫਾ ਲੈ ਕੇ Elon musk ਕੋਲੇ ਆ ਗਈ, ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਅੱਛਾ, ਦਫ਼ਤਰ 'ਚ ਕੰਮ ਕਰਦੇ ਹੋ? ਕਹਿੰਦੀ ਹਾਂਜੀ। ਕਹਿੰਦਾ ਓਕੇ, ਅਸਤੀਫਾ ਮੈਂ ਬਾਅਦ 'ਚ ਦੇਖੂੰਗਾ, ਲੈ ਲੱਖ ਡਾਲਰ, ਦੁਨੀਆ ਘੁੰਮਿਆ ਇੱਕ ਮਹੀਨਾ, ਮੈਂ ਕਿਸੇ ਖਾਤੇ 'ਚ ਨਹੀਂ ਲਿਖਦਾ, ਉਹੀ ਦੇਤਾ ਤੈਨੂੰ, ਇੱਕ ਲੱਖ ਡਾਲਰ ਲੈ ਲਾ, ਦੁਨੀਆ ਘੁੰਮਿਆ, ਫਿਰ ਮੈਂ ਆਪੇ ਫੈਸਲਾ ਕਰ ਲੂੰ ਤੇਰੇ ਅਸਤੀਫੇ ਤੇ, ਰਿਜ਼ਾਈਨ ਤੇ। ਉਹ ਕਹਿੰਦੀ ਲੈ ਮੇਰਾ ਤਾਂ ਕੰਮ ਹੀ ਬਣ ਗਿਆ, ਲੱਖ ਡਾਲਰ ਮਿਲ ਗਿਆ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆ ਗਈ, ਆ ਕੇ ਕਹਿੰਦੀ ਜੀ ਮੈਂ ਦੁਨੀਆ ਘੁੰਮ ਆਈ, ਹੁਣ ਦੱਸੋ। ਕਹਿੰਦਾ ਅੱਛਾ ਤੇਰਾ ਅਸਤੀਫਾ ਪਿਆ। ਕਹਿੰਦਾ ਜਾ, ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦੀ ਜੀ ਮਨਜ਼ੂਰ ਹੀ ਕਰਨਾ ਸੀ ਤਾਂ ਉਸੇ ਦਿਨ ਹੀ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ, ਮਹੀਨਾ ਮੈਨੂੰ ਪੂਰੀ ਦੁਨੀਆ ਕਿਉਂ ਘੁਮਾਈ ਹੈ ਵਿੱਚ। ਕਹਿੰਦਾ ਅਸਲ 'ਚ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੇ ਦਫ਼ਤਰ 'ਚ ਕੀ ਅਹਿਮੀਅਤ ਹੈ, ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕੁ ਅਹਿਮੀਅਤ ਰੱਖਦੀ ਐ ਦਫ਼ਤਰ 'ਚ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ ਜਿੱਥੇ ਤੂੰ ਕੰਮ ਕਰਦੀ ਸੀ, ਜਿਹੜੀ ਕੁਰਸੀ ਤੇ, ਕਹਿੰਦਾ ਦੋ ਤਿੰਨ ਦਿਨਾਂ ਬਾਅਦ ਹੀ ਤਰਥੱਲੀ ਮੱਚ ਜਾਣੀ ਸੀ ਦਫ਼ਤਰ 'ਚ ਵੀ ਉਹ ਨਹੀਂ ਆ ਰਹੀ ਜੀ, ਕੰਮ ਰੁਕ ਗਏ। ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ। ਕਹਿੰਦਾ ਮਹੀਨਾ ਹੋ ਗਿਆ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਵੀ ਉਹਦੇ ਬਿਨਾਂ ਕੰਮ ਖੜ ਗਿਆ ਜਾਂ ਕੋਈ, ਇਸ ਕਰਕੇ ਤੇਰੀ ਕੋਈ ਅਹਿਮੀਅਤ ਨਹੀਂ, ਜਾ ਕਿਤੇ ਮਰਜ਼ੀ ਜਾ। ਇੱਥੋਂ ਕੀ ਸਿੱਧ ਹੁੰਦਾ? ਦਫ਼ਤਰ ਦੇ ਵਿੱਚ ਆਪਣੀ ਸੀਟ ਦੀ ਅਹਿਮੀਅਤ ਬਣਾਓ ਕਿ ਤੁਹਾਡੇ ਬਿਨਾਂ ਸਰੇ ਨਾ। ਤੁਸੀਂ ਦੋ ਦਿਨ ਛੁੱਟੀ ਤੇ ਚਲੇ ਗਏ, ਮੁਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ, ਫਾਈਲਾਂ ਰੁਕੀਆਂ ਪਈਆਂ ਨੇ, ਛੇਤੀ ਬੁਲਾਓ ਉਹਨੂੰ। ਅਹਿਮੀਅਤ ਬਣਾਓ। ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। ਸੋ ਭੀੜ ਨਹੀਂ ਬਣਨਾ, ਭੀੜ ਖਿੱਚਣ ਵਾਲਾ ਕਰਾਊਡ ਪੁੱਲਰ ਬਣਨਾ ਹੈ, ਕਰਾਊਡ ਨਹੀਂ ਬਣਨਾ।